ਸਤਿ ਸ਼੍ਰੀ ਅਕਾਲ। ਇੱਥੇ ਆਪਣੇ ਇੱਕ ਪੇਸ਼ੈਂਟ ਆ madam admit, Raghbir Singh son of Ajit Singh.
ਜਿਨ੍ਹਾਂ ਦੀ ਗੋਲੀ ਲੱਗੀ ਆ?
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹੈ, 4 ਨੰਬਰ ਰੂਮ 'ਚ ਸ਼ਿਫਟ ਕੀਤਾ ਉਹਨਾਂ ਨੂੰ।
ਠੀਕ ਹੈ ਜੀ, ਮਿਹਰਬਾਨੀ। ਇੱਧਰ ਰੂਮ?
ਹਾਂਜੀ।
ਓਕੇ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਡਾਕਟਰ ਸਾਹਿਬ, ਠੀਕ ਠਾਕ ਹੋ?
ਬਸ ਵਧੀਆ, ਤੁਸੀਂ ਸੁਣਾਓ।
ਕਿਵੇਂ ਹੈ ਸਿਹਤ ਹੁਣ ਸਰਪੰਚ ਸਾਹਿਬ ਦੀ?
ਅੱਗੇ ਨਾਲੋਂ ਤਾਂ ਠੀਕ ਆ।
ਹਾਂ।
ਪਰ ਇਹ ਆ ਕਿ ਖਤਰੇ ਚੋਂ ਬਾਹਰ ਕਹਿ ਵੀ ਸਕਦੇ ਆ ਤੇ ਨਹੀਂ ਵੀ ਆ।
ਅੱਛਾ ਜੀ।
ਹਾਂਜੀ।
ਠੀਕ ਹੈ।
ਤਿੰਨ ਗੋਲੀਆਂ ਲੱਗੀਆਂ ਸੀ, ਇੱਕ ਛਾਤੀ 'ਚ, ਦੋ ਪੇਟ 'ਚ, ਪਰ ਆਪਾਂ ਕੱਢ ਦਿੱਤੀਆਂ ਆ।
ਠੀਕ ਹੈ ਜੀ।
ਇੰਜਰੀਜ਼ ਨਾ ਥੋੜਾ ਜ਼ਿਆਦਾ ਹੀ ਡੀਪ ਆ।
ਚਲੋ ਵਧੀਆ, ਠੀਕ ਹੈ। ਰਿਕਵਰ ਕਰ ਲੈਣਗੇ ਜਲਦੀ ਵੈਸੇ ਤਾਂ?
ਹਾਂਜੀ, ਆਪਣੀ ਤੇ ਕੋਸ਼ਿਸ਼ ਜਾਰੀ ਹੈ ਜੀ, ਬਾਕੀ ਵਾਹਿਗੁਰੂ ਦੇ ਹੱਥ ਵੱਸ ਆ, ਅਰਦਾਸਾਂ ਦੀ ਲੋੜ ਆ ਇਹਨਾਂ ਨੂੰ।
ਤੁਹਾਨੂੰ ਪਤਾ ਕਿ ਮੌਜੂਦਾ ਸਰਪੰਚ ਸਾਹਿਬ ਨੇ ਹੁਣੇ।
ਹਾਂਜੀ, ਹਾਂਜੀ।
ਤੇ ਸਾਨੂੰ ਉੱਪਰੋਂ ਸਰਕਾਰ ਦਾ ਬੜਾ ਪ੍ਰੈਸ਼ਰ ਹੈ, ਤੇ ਕੋਸ਼ਿਸ਼ ਕਰੋ ਕਿ ਜਲਦੀ ਜਲਦੀ ਰਿਕਵਰ ਹੋ ਜਾਣ।
ਹਾਂਜੀ, ਕੋਈ ਗੱਲ ਨਹੀਂ, ਆਪਣੀ ਕੋਸ਼ਿਸ਼ ਜਾਰੀ ਹੈ। ਜਦੋਂ ਵੀ ਇਹਨਾਂ ਦੀ ਹੋਸ਼ ਆਉਂਦੀ ਆ ਤੇ ਆਪਾਂ ਤੁਹਾਨੂੰ ਦੱਸ ਦਾਂਗੇ, ਤੁਸੀਂ ਆਪਣੇ
ਆਪਾਂ ਨੇ ਬਿਆਨ ਦਰਜ ਕਰਨੇ ਆ, ਬਿਆਨ ਦਰਜ ਕਰਕੇ ਫਿਰ ਅਗਲੀ ਕਾਰਵਾਈ ਕਰਨੀ ਆ ਆਪਾਂ, ਠੀਕ ਹੈ?
ਹਾਂਜੀ, ਕੋਈ ਗੱਲ ਨਹੀਂ ਜੀ। ਬਾਕੀ ਆਪਰੇਟ ਵੀ ਆਪਾਂ ਇਹਨਾਂ ਦਾ ਕਰਤਾ ਹੈ, ਆਪਣੇ ਵੱਲੋਂ ਤੋਂ ਪੂਰਾ ਓਕੇ।
ਚਲੋ ਠੀਕ ਹੈ। ਡਾਕਟਰ ਸਾਹਿਬ, ਇਹਨਾਂ ਦੇ ਸਰਪੰਚ ਸਾਹਿਬ ਦੇ ਕੋਈ ਫੈਮਿਲੀ ਚੋਂ ਹੈਗਾ ਮੈਂਬਰ ਆਇਆ ਹੋਇਆ?
ਹਾਂਜੀ, ਹਾਂਜੀ, ਫੈਮਿਲੀ ਤੋਂ ਇਹਨਾਂ ਦੇ ਆਪਣੇ ਸਿਸਟਰ ਤੇ ਵਾਈਫ ਆਏ ਆ। ਬਾਕੀ ਤੁਸੀਂ ਜਿਹੜੀ ਪੁੱਛਗਿੱਛ ਕਰਨੀ ਹੈ, ਤੁਸੀਂ ਉਹਨਾਂ ਨਾਲ ਕਰ ਸਕਦੇ ਹੋ। ਜਦੋਂ ਇਹ ਹੋਸ਼ ਚ ਆਉਣਗੇ ਤੇ ਆਪਾਂ ਤੁਹਾਨੂੰ ਕੰਟੈਕਟ ਕਰ ਲਾਂਗੇ।
ਚਲੋ ਠੀਕ ਹੈ, ਇਹਨਾਂ ਦਾ ਖਿਆਲ ਰੱਖੋ ਤੇ ਜਦੋਂ ਵੀ ਰਿਕਵਰ ਹੁੰਦੇ ਆ, ਮੈਨੂੰ ਉਸੇ ਵੇਲੇ ਮੈਸੇਜ ਕਰੋ, ਠੀਕ ਹੈ?
ਠੀਕ ਹੈ sir.
Okay sir, thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਸੀਂ ਕੌਣ ਰਘਬੀਰ ਸਿੰਘ ਦੇ?
ਮੈਂ ਉਹਨਾਂ ਦੀ ਵਾਈਫ ਆ ਤੇ ਆਹ ਉਹਨਾਂ ਦੀ ਸਿਸਟਰ ਆ।
ਠੀਕ ਹੈ ਜੀ। ਮੈਂ ਹੁਣ ਵੇਖ ਕੇ ਆਇਆ ਅੰਦਰ, ਡਾਕਟਰ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ ਹੈ। ਥੋੜ੍ਹੀ ਉਹਨਾਂ ਦੀ ਹਾਲਤ ਅਜੇ ਸਹੀ ਨਹੀਂ ਹੈਗੀ, ਆਪਾਂ ਬਿਆਨ ਦਰਜ ਕਰਨੇ ਸੀ ਤੇ ਜਦੋਂ ਵੀ ਹੋਸ਼ ਚ ਆਉਂਦੇ ਆ ਫਿਰ ਤੁਹਾਨੂੰ ਦੱਸੋ ਤੁਸੀਂ ਤੇ ਆਪਾਂ ਬਿਆਨ ਦਰਜ ਕਰੀਏ।
ਸਰ ਜੀ, ਦੱਸਣਾ ਕੀ ਆ, ਜੋ ਕੁ ਹੋਣ ਡਿਆ ਤੁਸੀਂ ਵੇਖਿਆ ਹੀ ਆ। ਹਜੇ ਤੱਕ ਉਹਨਾਂ ਨੂੰ ਹੋਸ਼ ਨਹੀਂ ਆਈ ਹੈਗੀ ਤੇ ਸਾਡੀ ਜਾਨ ਟੰਗੀ ਪਈ ਆ। ਹਜੇ ਸਰਪੰਚ ਆ ਤੇ ਉਹਨਾਂ ਨੂੰ ਗੋਲੀਆਂ ਸ਼ਰੇਆਮ ਮਾਰ ਕੇ ਚਲ ਗਏ, ਤੇ ਆਮ ਇਨਸਾਨ ਨਾਲ ਕੀ ਹੁੰਦਾ ਹੋਊਗਾ? ਤੁਸੀਂ ਤੇ ਆਪਣਾ ਕੰਮ ਕਰਕੇ ਚਲ ਜਾਣਾ ਤੇ ਮੁੜ ਕੇ ਬਾਅਦ ਚ ਤੇ ਕੋਈ ਪੁੱਛਣ ਵਾਲਾ ਨਹੀਂ ਹੈਗਾ।
ਤੁਸੀਂ ਕੋਈ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਆ। ਮੈਂ ਪਿਛਲੇ 5 ਸਾਲ ਤੋਂ ਇਸ ਚੌਂਕੀ 'ਚ ਡਿਊਟੀ ਕਰ ਰਿਹਾ ਤੇ ਸਰਪੰਚ ਸਾਹਿਬ ਨਾਲ ਮੇਰੇ ਬਹੁਤ ਵਧੀਆ ਸੰਬੰਧ ਨੇ। ਤੁਸੀਂ ਇਹੋ ਜਿਹੀ ਕੋਈ ਫਿਕਰ ਨਾ ਕਰੋ, ਜਿੱਦਾਂ ਦਾ ਵੀ ਹੋ ਸਕੇ ਆਪਾਂ ਵੱਧ ਤੋਂ ਵੱਧ ਤੁਹਾਡੀ ਹੈਲਪ ਕਰਾਂਗੇ। ਬਾਕੀ ਤੁਸੀਂ ਵੀ ਸਾਡੀ ਪੂਰੀ ਹੈਲਪ ਕਰਿਓ। ਜੇ ਤੁਹਾਨੂੰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ ਤੁਹਾਡੇ ਨੇੜੇ ਤੇੜੇ, ਤੇ ਸਾਨੂੰ ਫਟ ਦੇਣੀ ਕਾਲ ਕਰੋ। ਸਰਪੰਚ ਸਾਹਿਬ ਦੇ ਮੋਬਾਈਲ ਵਿੱਚ ਨੰਬਰ ਸੇਵ ਹੈ, ਬਕਾਇਦਾ ਮੈਂ ਰਿਸੈਪਸ਼ਨ ਉੱਤੇ ਨੰਬਰ ਵੀ ਲਿਖਵਾ ਕੇ ਜਾ।
ਸਰ ਜੀ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ। ਆ ਜਦੋਂ ਦੀਆਂ ਇਲੈਕਸ਼ਨਾਂ ਹੋਈਆਂ ਵਾ ਨਾ, ਉਦੋਂ ਦੀ ਵਿਰੋਧੀ ਪਾਰਟੀ ਨਾਲ ਤੂੰ ਤੂੰ ਮੈਂ ਮੈਂ ਹੋਈ ਆ। ਮੈਨੂੰ ਲੱਗਦਾ ਇਹ ਉਹਨਾਂ ਦੀਆਂ ਕਾਰਸਤਾਨੀਆਂ ਵਾ, ਪਰ ਹੋ ਸਕੇ ਕਿ ਉਹ ਇਦਾਂ ਦੇ ਨਾ ਵੀ ਹੋਣ, ਪਰ ਤੁਸੀਂ ਪੂਰੀ ਕਾਰਵਾਈ ਕਰੋ, ਸਾਨੂੰ ਵੀ ਪਤਾ ਲੱਗ ਸਕੇ ਵੀ ਸਾਡੇ ਆਦਮੀ ਨਾਲ ਇਹ ਇਦਾਂ ਦਾ ਕੰਮ ਕੀਤਾ ਕਿਹਨੇ ਆ।
ਮੈਡਮ, ਜਦੋਂ ਸਿਆਸਤ ਵਿੱਚ ਬੰਦਾ ਜਿਹੜਾ ਆ ਜਾਂਦਾ ਨਾ, ਉਹਦੀ ਹਰ ਇੱਕ ਇਨਸਾਨ ਨਾਲ ਕਿਤੇ ਨਾ ਕਿਤੇ ਕੋਈ ਦੁਸ਼ਮਣੀ ਨਿਕਲ ਆਉਂਦੀ ਹੈ, ਠੀਕ ਹੈ ਜੀ। ਬਾਕੀ ਅਸੀਂ ਆਪਣੇ ਤੌਰ ਤੇ ਪੂਰੀ ਤਹਿਕੀਕਾਤ ਕਰ ਰਹੇ ਹਾਂ। ਬਾਕੀ ਮੈਂ ਸਿਵਲ ਵਿੱਚ ਥੱਲੇ ਦੋ ਬੰਦੇ ਖੜੇ ਕਰ ਦਿੱਤੇ ਆ। ਤੁਹਾਨੂੰ ਕੋਈ ਵੀ ਕਿਸੇ ਦਾ ਡਾਊਟ ਲੱਗਦਾ, ਤੁਸੀਂ ਜਾ ਕੇ ਉਹਨਾਂ ਨੂੰ ਇਤਲਾਹ ਕਰੋ, ਤੁਹਾਨੂੰ ਆਪਾਂ ਪੂਰੀ ਹਿਫਾਜ਼ਤ ਨਾਲ ਇੱਥੇ। ਬਾਕੀ ਮੈਡਮ, ਜਿੱਥੇ ਗੋਲੀ ਚੱਲੀ ਸੀ ਨਾ, ਉਸ ਮੌਕੇ ਉੱਤੇ ਆਪਾਂ ਉਹਨੂੰ ਪੂਰਾ ਕਵਰ ਕਰ ਲਿਆ ਹੋਇਆ ਵਾ ਤੇ ਬਕਾਇਦਾ ਲਾਗੇ ਲਾਗੇ ਸਾਰੇ ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਨੇ ਕਿ ਕਿਹੜੇ ਕਿਹੜੇ ਬੰਦੇ ਆਏ ਸੀ, ਕਿੰਨਾ ਕਿੰਨਾ ਨੇ ਗੋਲੀ ਚਲਾਈ ਹੋਈ ਹੈ, ਠੀਕ ਹੈ ਜੀ। ਬਾਕੀ ਮੈਂ ਲਾਗੇ ਲਾਗੇ ਦੋ ਤਿੰਨ ਪਿੰਡਾਂ ਵਿੱਚ ਨਾਕੇ ਲਗਵਾਤੇ ਹੋਏ ਆ, ਦੁਸ਼ਮਣ ਕਿਤੇ ਬਹੁਤੀ ਦੂਰ ਨਹੀਂ ਭੱਜ ਕੇ ਜਾਏਗਾ, ਠੀਕ ਹੈ ਜੀ।
ਪਰ ਸਰ ਜੀ, ਮੈਨੂੰ ਯਕੀਨ ਆ ਤੁਹਾਡੇ ਤੇ, ਤੁਸੀਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਨ ਡਏ ਆ। ਪਰ ਮੌਜੂਦਾ ਸਰਪੰਚ ਆ, ਤਿੰਨ ਵਾਰੀ ਬਣ ਚੁੱਕੇ ਆ, ਤੇ ਪਰ ਇਸ ਤਰ੍ਹਾਂ ਕਿਹਨੂੰ ਕਰਨਾ ਨਹੀਂ ਚਾਹੀਦਾ। ਜੇ ਆਮ ਬੰਦੇ ਨਾਲ ਇਸ ਤਰ੍ਹਾਂ ਹੋ ਜੇ ਤੇ ਫਿਰ ਕਿਸੇ ਨੇ, ਮੈਨੂੰ ਪਤਾ ਵਾ, ਕਿਸੇ ਨੇ ਤਹਿਕੀਕਾਤ ਹੀ ਨਹੀਂ ਕਰਨੀ। ਉਹ ਤਾਂ ਹੁਣ ਚਲੋ ਸਰਪੰਚ ਜੀ ਆ ਤੇ ਤੁਸੀਂ ਵੀ ਆ ਗਏ ਆ, ਆਪਣਾ ਕੰਮ ਕਰਕੇ ਤੁਸੀਂ ਵੀ ਚੱਲ ਜਾਣਾ ਵਾ। ਮੈਂ ਤਾਂ ਕਹਿੰਦੀ ਇਹਦੇ ਤੇ ਡੂੰਘਾਈ ਤੱਕ ਜਾਇਆ ਜਾਵੇ।
ਚਲੋ ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ ਜੀ। ਜੋ ਹੋ ਗਿਆ ਆਪਾਂ ਉਹਨੂੰ ਆਪਾਂ ਵਕਤ ਨੂੰ ਪਿੱਛੇ ਨਹੀਂ ਲੈ ਕੇ ਜਾ ਸਕਦੇ, ਠੀਕ ਹੈ ਜੀ।
ਸਰ, ਉਹ ਬੰਦੇ ਜਿਹੜੇ ਆ ਨਾ, ਉਹ ਬਚਣੇ ਨਹੀਂ ਚਾਹੀਦੇ, ਤੁਹਾਡੀ ਪਹੁੰਚ ਵਿੱਚ ਆਉਣੇ ਚਾਹੀਦੇ ਆ। ਮੇਰਾ ਵੀਰ ਤੇ ਸਾਰਿਆਂ ਨਾਲ ਭਲਾਈ ਕਰਦਾ, ਤੁਹਾਨੂੰ ਵੀ ਪਤਾ ਹੈ। ਕਦੀ ਉਹਦੀ ਕਿਸੇ ਨਾਲ ਲਾਗਤਬਾਜੀ ਇਦਾਂ ਦੀ ਤੇ ਹੈ ਹੀ ਨਹੀਂ। ਪਤਾ ਨਹੀਂ ਕੌਣ ਦੁਸ਼ਮਣੀ ਕੱਢਦਾ ਪਿਆ।
ਮੈਂ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਜੀ, ਬਿਲਕੁਲ। ਮੈਂ ਪਿਛਲੇ 5 ਸਾਲ ਤੋਂ ਉਹਨਾਂ ਨੂੰ ਜਾਣਦਾ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੁਹਰਾ ਰਿਹਾ ਫਿਰ ਦੁਬਾਰਾ ਕਿ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਪਹਿਚਾਣਦਾ ਵਾਂ। ਉਹ ਬਹੁਤ ਅੱਛੇ ਇਨਸਾਨ ਨੇ, ਬਹੁਤ ਨੇਕਦਿਲ ਇਨਸਾਨ ਨੇ।
ਹਾਂਜੀ, ਇਦਾਂ ਦੀ ਗੱਲ ਹੋਵੇ ਤੇ।
ਪਰ ਪਰ ਸਰ ਜੀ, ਅੱਗੇ ਤੇ ਇਹੋ ਜਿਹੀ ਕਦੀ ਕੋਈ ਗੱਲ ਹੋਈ ਨਹੀਂ।
ਕੋਈ ਨਹੀਂ ਗੱਲ, ਮੈਂ ਪਰ ਲਾਂ ਪਤਾ, ਕੋਈ ਟੈਨਸ਼ਨ ਨਾ ਲਓ।
ਹੁਣ ਸਾਨੂੰ ਕੀ ਪਤਾ ਲੱਗੇ ਵੀ ਇਹ ਕਿਹਦਾ ਕੰਮ ਆ, ਕਿਹਦਾ ਨਹੀਂ ਆ।
ਚਲੋ ਤੁਸੀਂ ਖਿਆਲ ਰੱਖੋ ਆਪਣਾ। ਬਾਕੀ ਕਿਸੇ ਵੀ ਤਰ੍ਹਾਂ ਦੀ ਅੰਦਰੋਂ ਅਪਡੇਟ ਮਿਲਦੀ ਹੈ, ਜਦੋਂ ਵੀ ਉਹਨਾਂ ਨੂੰ ਹੋਸ਼ ਆਉਂਦੀ ਹੈ ਤਾਂ ਮੈਨੂੰ ਫੌਰਨ ਇਤਲਾਹ ਕਰੋ, ਠੀਕ ਹੈ ਜੀ।
ਠੀਕ।
ਚੰਗਾ ਜੀ, ਧੰਨਵਾਦ।
Okay sir.
Okay ਜੀ।
ਭਾਬੀ ਜੀ, ਵੀਰ ਦੀ ਦੁਸ਼ਮਣੀ ਕਿਹਦੇ ਨਾਲ ਹੋਊਗੀ? ਵੀਰੇ ਦਾ ਤੇ ਇਦਾਂ ਦਾ ਸੁਭਾਅ ਹੀ ਨਹੀਂ ਹੈਗਾ ਵੀ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਵੀ ਕਰਨੀ। ਜੇ ਕਿਸੇ ਦੀ ਕੋਈ ਗੱਲਬਾਤ ਸੀ, ਉਹ ਘਰੇ ਆਣ ਕੇ ਵੀਰ ਨੂੰ ਬੋਲ ਦਿੰਦਾ ਕਿ ਦੋ ਵਾਰੀ ਤੁਸੀਂ ਸਰਪੰਚੀ ਲੈ ਲਈ ਆ, ਐਰਕੀ ਸਾਡੀ ਵਾਰੀ। ਮੇਰੇ ਵੀਰ ਦਾ ਤੇ ਇੰਨਾ ਵਧੀਆ ਸੁਭਾਅ ਆ, ਉਹਨੇ ਤੇ ਭਾਬੀ ਜੀ ਨਾਲ ਉਹਨਾਂ ਦੇ ਖੜ ਜਾਣਾ ਸੀ ਕਿ ਤੁਹਾਨੂੰ ਜਿਤਾਉਂਦੇ ਐਰਕੀ ਤੁਹਾਨੂੰ ਬਣਾਉਂਦੇ ਆ। ਇਦਾਂ ਦਾ ਬੰਦਾ ਤੇ ਕੋਈ ਸਾਹਮਣੇ ਕਦੇ ਆਇਆ ਹੀ ਨਹੀਂ। ਵੀਰ ਜੀ ਗੱਲ ਕਰਦੇ ਹੀ ਹੁੰਦੇ ਸੀ ਤੁਹਾਡੇ ਨਾਲ ਘਰੇ ਆ ਕੇ।
ਗੁਰਮੀਤ, ਤੈਨੂੰ ਕਿਹੜਾ ਭੁਲੇਖਾ ਆਪਣੇ ਵੀਰ ਦੇ ਸੁਭਾਅ ਦਾ? ਤੈਨੂੰ ਪਤਾ ਹੀ ਆ, ਜਿਹੜਾ ਕੋਈ ਆਪਣਾ ਕੰਮ ਲੈ ਕੇ ਆਉਂਦਾ ਉਹਦਾ ਸਗੋਂ ਦੂਣਾ ਕੰਮ ਕਰਕੇ ਦਿੰਦੇ ਸੀ। ਨਾਲੇ ਜਿਹੜਾ ਜਿਹੜਾ ਨਾਲ ਰਹਿੰਦਾ, ਕਿਸੇ ਨੂੰ ਕੀ ਪਤਾ ਕਿਸੇ ਦੇ ਸੁਭਾਅ ਦਾ, ਅੰਦਰ ਅੰਦਰ ਕੌਣ ਕੀ ਕਰਦਾ ਵਾ। ਕਹਿੰਦੇ ਹੁੰਦੇ ਮੂੰਹ ਵਿੱਚ ਰਾਮ ਤੇ ਬਗਲ 'ਚ ਛੁਰੀ। ਦੁਨੀਆ ਦਾ ਤੇ ਹੁਣ ਆਹ ਹਾਲ ਹੋ ਗਿਆ, ਕੀ ਪਤਾ ਕੋਈ ਅੰਗ ਸੰਗ ਹੀ ਨਹੀਂ ਰਹਿੰਦਾ ਰਿਹਾ ਤੇ ਮੁੜ ਕੇ ਸਾਰੀ ਇਹੋ ਜਿਹੀ ਇਨਫੋਰਮੇਸ਼ਨ ਲੈ ਕੇ ਫਿਰ ਗੋਲੀਆਂ ਨਹੀਂ ਉਹਨਾਂ ਨੇ ਚਲਾ ਦਿੱਤੀਆਂ ਵੀ ਕਿੱਥੇ ਜਾਂਦਾ, ਕਿੱਥੇ ਆਉਂਦਾ। ਤੈਨੂੰ ਪਤਾ ਤਾਂ ਹੈਗਾ ਹੀ ਆ।
ਭਾਬੀ ਜੀ, ਸਹੀ ਗੱਲ ਆ। ਜਦੋਂ ਕਿਸੇ ਬੰਦੇ ਦੇ ਨਾਲ ਜ਼ਿਆਦਾ ਹੋ ਜਾਂਦੀ ਆ ਨਾ ਜਨਤਾ, ਤੇ ਉਹਦੇ ਤੋਂ ਜੈਲਸੀ ਵੀ ਹੋਣ ਲੱਗ ਜਾਂਦੀ ਆ। ਮੇਰੇ ਵੀਰ ਦਾ ਤੇ ਲਾਗੇ ਛਾਗੇ ਨਾ ਇਹੋ ਜਿਹਾ ਰੋਹਬ ਬਣ ਗਿਆ ਸੀ ਵੀ ਗੱਲ ਹੀ ਨਹੀਂ ਕੋਈ ਕਰਨ ਵਾਲੀ, ਕੋਈ ਜਰਿਆ ਹੀ ਨਹੀਂ। ਵਾਕਿਆ ਕੋਈ ਵਿੱਚ ਹੀ ਬੰਦਾ ਹੋਣਾ ਵਾ ਜਿੰਨੇ ਇਹ ਕੰਮ ਕਰਾਤਾ, ਨਹੀਂ ਤੇ ਮੈਨੂੰ ਓਦਾਂ ਵੀਰੇ ਦਾ ਕੋਈ ਦੁਸ਼ਮਣ ਤੇ ਲੱਭਦਾ ਨਹੀਂ।
ਚੱਲ ਗੁਰਮੀਤ, ਹੌਸਲਾ ਕਰ, ਸਾਰੇ ਕੰਮ ਹੀ ਚੰਗੇ ਹੋ ਜਾਣੇ ਆ। ਮੇਰਾ ਵੀ ਮਨ ਬੜਾ ਡੋਲ ਗਿਆ ਸੀ। ਮੈਂ ਕਹਿੰਨੀ ਇੱਕ ਵਾਰੀ ਠੀਕ ਹੋ ਜਾਣ ਤੇ ਦੱਸ ਦੇਣ, ਕੀ ਪਤਾ ਉਹਨਾਂ ਦੇ ਚਿਹਰੇ ਵੇਖੇ ਹੀ ਹੋਣ ਇਹਨਾਂ ਨੇ।
ਭਾਬੀ ਜੀ, ਉਹ ਤੇ ਗੱਲ ਠੀਕ ਆ, ਪਰ ਅੱਜ ਆ ਗੱਲ ਹੋਈ ਆ ਹਨਾ, ਇਹਦੇ ਵਿੱਚ ਅੱਗੇ ਵੀ ਆਪਾਂ ਨੂੰ ਖਤਰਾ। ਹਜੇ ਤੇ ਹੁਣ ਸਰਪੰਚ ਬਣੇ ਆ, 5 ਸਾਲ ਹਜੇ ਬਾਕੀ ਨੇ, ਤੇ ਇਦਾਂ ਵੀਰਾ ਕਿੱਦਾਂ ਸਾਰਿਆਂ ਦੇ ਨਾਲ ਤੁਰੂਗਾ ਇੰਨਾ ਖਤਰਾ ਨਾਲ ਲੈ ਕੇ?
ਕੋਈ ਨਹੀਂ ਗੁਰਮੀਤ, ਜੇ ਹੁਣ ਸਰਪੰਚੀ ਲਈ ਆ ਨਾ, ਪੂਰੀ ਤੇ ਕਰਨੀ ਹੀ ਕਰਨੀ ਆ। ਨਾਲੇ ਹੁਣ ਜਦੋਂ ਠੀਕ ਹੁੰਦੇ ਆ ਨਾ, ਮੈਂ ਇਹਨਾਂ ਨੂੰ ਕਹਿਣਾ ਵੀ ਪਹਿਲਾਂ ਲਾਇਸੈਂਸ ਅਪਲਾਈ ਕਰੋ, ਰਿਵਾਲਵਰ ਨਾ ਰੱਖਿਆ ਕਰੋ।
ਹਾਂਜੀ ਭਾਬੀ ਜੀ, ਇਹ ਕੰਮ ਤੇ ਪਹਿਲਾਂ ਕਰਨਾ ਚਾਹੀਦਾ ਸੀ। ਇਹ ਵੀ ਕੋਈ ਵੀਰ ਦੇ ਨਾਲ ਜਿਹੜਾ ਬੰਦਾ 24 ਘੰਟੇ ਰਹਿਣ ਵਾਲਾ ਨਾ, ਉਹ ਭੇਤੀ ਬੰਦੇ ਨੇ ਹੀ ਇਹ ਕੰਮ ਕਰਾਇਆ, ਨਹੀਂ ਤੇ ਕਿਹਨੂੰ ਬਾਹਰੋਂ ਪਤਾ ਸੀ ਵੀ ਵੀਰ ਕਦੋਂ ਗਏ ਤੇ ਕਦੋਂ ਆਏ। ਮੋਟਰ ਤੇ ਗਏ ਆ, ਉਹਨੂੰ ਪਤਾ ਹੋਣਾ, ਉਹਨੇ ਹੀ ਦੱਸਿਆ ਹੋਣਾ ਵਾ, ਤਾਂ ਹੀ ਇਹ ਕੰਮ ਹੋਇਆ ਵਾ।
ਤੇ ਉਹ ਤੇ ਗੱਲ ਆ ਗੁਰਮੀਤ, ਮੈਂ ਤੇਰੇ ਵੀਰ ਨੂੰ ਬੜੀ ਵਾਰੀ ਸਮਝਾਇਆ, ਮੈਂ ਜਿਹੜੀ ਸਾਡੀ ਤਿੰਨਾਂ ਜਾਣਿਆਂ 'ਚ ਗੱਲ ਆ ਨਾ, ਸਾਡੇ ਤਿੰਨੇ ਜਾਣਿਆਂ 'ਚ ਹੀ ਰਿਹਾ ਕਰੇ, ਪਰ ਕਦੇ ਨਹੀਂ। ਦਿਲ ਇੰਨਾ ਸਾਫ਼ ਆ, ਸਾਰੀਆਂ ਗੱਲਾਂ ਬਾਹਰਦਿਆਂ ਨੂੰ ਦੱਸ ਦੇਣੀਆਂ ਹੁੰਦੀਆਂ।
ਭਾਬੀ ਜੀ, ਇਹੋ ਹੀ ਤੇ ਗੱਲ ਆ ਵੀਰੇ ਦੇ ਸੁਭਾਅ ਦਾ, ਤੇ ਕੱਲੇ ਕੱਲੇ ਬੰਦੇ ਨੂੰ ਪਿੰਡ 'ਚ ਪਤਾ ਵੀ ਇੰਨਾ ਨਰਮ ਸੁਭਾਅ ਵਾ, ਫਿਰ ਉਹ ਬਹੁਤ ਛੇਤੀ ਉਹਨਾਂ ਦਾ ਦਿਲ ਪਿਘਲ ਜਾਂਦਾ ਕਿਸੇ ਵਾਸਤੇ, ਤਰਸ ਬੜਾ ਖਾਂਦੇ ਨੇ। ਹੁਣ ਤੇ ਇਹੀ ਕਿਉਂ ਵੀਰ ਜੀ ਨੂੰ 24 ਘੰਟੇ ਵੀ ਜਾਣਾ ਇੱਧਰ ਨੂੰ ਆ ਤੇ ਦੱਸਣਾ ਇੱਧਰ ਨੂੰ ਆ। ਕਦੀ ਕਿਸੇ ਨੂੰ ਪੱਕੀ ਗੱਲ ਦੱਸ ਕੇ ਨਹੀਂ ਜਾਣਾ ਵੀ ਮੈਂ ਕਿੱਧਰ ਚੱਲਿਆ। ਘਰ ਦਾ ਭੇਤੀ ਲੰਕਾ ਢਾਏ, ਜਿਹੜੇ ਨਾਲ ਰਹਿਣ ਵਾਲੇ ਆ ਨਾ, ਉਹੀ ਥਾਲੀ 'ਚ ਛੇਦ ਕਰਨ ਡਏ ਆ, ਉਹੀ ਮੇਰੇ ਵੀਰ ਦੇ ਦੁਸ਼ਮਣ ਬਣੇ ਬੈਠੇ ਆ। ਡਾਕਟਰ ਸਾਹਿਬ, ਕਿੱਦਾਂ ਹੁਣ, ਠੀਕ ਨੇ ਕੁਛ?
ਠੀਕ ਹੈ ਮੈਡਮ, ਅੱਗੇ ਨੂੰ ਫਰਕ ਆ, ਪਰ ਤੁਸੀਂ ਲਾਗੇ ਬਹਿ ਜਾਓ, ਜ਼ਿਆਦਾ ਡਿਸਟਰਬ ਨਾ ਕਰਿਓ ਇਹਨਾਂ ਨੂੰ।
ਓਕੇ।
ਠੀਕ ਹੈ।
ਹਾਂਜੀ, ਬੈਠੋ ਭਾਬੀ।
ਗੁਰਮੀਤ, ਵੇ ਕੀ ਹਾਲ ਹੋ ਗਿਆ ਇਹਨਾਂ ਦਾ, ਵੇਖੇ ਨਹੀਂ ਜਾਂਦੇ ਮੇਰੇ ਕੋਲ ਇਦਾਂ।
ਭਾਬੀ ਜੀ, ਬਲੱਡ ਵੀ ਤੇ ਕਿੰਨਾ ਨਿਕਲ ਗਿਆ।
ਗੁਰਮੀਤ, ਮੈਂ ਕਿੰਨਾ ਮਨਾ ਕਰਦੀ ਸੀ ਵੀ ਦੋ ਵਾਰੀ ਸਰਪੰਚੀ ਲੈ ਲਈ ਆ, ਹੁਣ ਕੋਈ ਲੋੜ ਨਹੀਂ ਇਹਦੇ ਵਿੱਚ ਪੈਣ ਦੀ, ਪਰ ਤੇਰਾ ਵੀਰ ਹਟਿਆ ਨਹੀਂ, ਹੁਣ ਕੋਈ ਹਾਲ ਚਾਲ ਵੀ ਨਹੀਂ ਪੁੱਛਣ ਆਇਆ।
ਉਹੀ ਨਾ ਭਾਬੀ ਜੀ, ਜਿਹਨੂੰ ਮੁਸੀਬਤ ਪਈ ਆ ਉਹੀ ਜਾਣਦਾ। ਓਦਾਂ ਕੰਮ ਕਰਾਉਣ ਨੂੰ ਵੇਖ, ਦੂਰ ਦੂਰ ਪਿੰਡਾਂ ਤੱਕ ਦੇ ਲੋਕੀ ਸਾਂਝਾਂ ਵਾਲੇ ਨਹੀਂ ਗਾਂਹ ਛੱਡਦੇ, ਤੇ ਹੁਣ ਵੇਖ ਆਪਣੇ ਪਿੰਡ ਚੋਂ ਨਹੀਂ ਕੋਈ ਆਇਆ ਮਗਰ।
ਉਹ ਤੇ ਮੈਂ ਕਹਿੰਦੀ ਕਦੋਂ ਦੇ ਪਏ ਆ, ਕੋਈ ਪਤਾ ਲੈਣ ਆਇਆ? ਇਹਨੇ ਮੂੰਹ ਵੀ ਨਹੀਂ ਦਿਖਾਇਆ ਆਪਣਾ।
ਭਾਬੀ ਜੀ, ਮੈਂ ਆਨੀ ਆ ਵੀ ਹੈਲਪ ਤੇ ਕਿਸੇ ਨੇ ਕੀ ਕਰਨੀ ਸੀ, ਪੁੱਛਣਾ ਦੱਸਣਾ, ਤੇ ਓਦਾਂ ਵੀ ਨਹੀਂ ਕੋਈ ਵੇਖਣ ਆਇਆ। ਭਾਬੀ ਜੀ, ਤੁਸੀਂ ਕੁਛ ਨਹੀਂ ਖਾਦਾ ਪੀਤਾ ਸਵੇਰ ਦਾ, ਇੰਨੀ ਟੈਨਸ਼ਨ 'ਚ ਜੇ। ਹੁਣ ਤੇ ਡਾਕਟਰ ਸਭ ਕੁਝ ਠੀਕ ਦੱਸਣ ਡਿਆ ਵਾ, ਤੇ ਮੈਂ ਤੁਹਾਡੇ ਲਈ ਕੁਛ ਲੈ ਕੇ ਆਵਾਂ ਖਾਣ ਵਾਸਤੇ?
ਗੁਰਮੀਤ, ਮੇਰਾ ਨਹੀਂ ਉਹ ਜੀ ਕਰਦਾ ਕੋ ਵੀ ਖਾਣ ਨੂੰ, ਮੇਰੀ ਤੇ ਭੁੱਖ ਹੀ ਮਰ ਗਈ ਆ। ਤੈਨੂੰ ਕੀ ਪਤਾ ਮੇਰੇ ਅੰਦਰ ਅੰਦਰ ਕੀ ਚੱਲਣ ਡਿਆ ਵਾ, ਪੁਤਲ ਪੁਤਲ ਮੱਚੀ ਹੋਈ ਆ।
ਭਾਬੀ ਜੀ ਭਾਬੀ ਜੀ, ਟੈਨਸ਼ਨ ਤੇ ਹੈਗੀ ਆ, ਪਰ ਵੀਰ ਜੀ ਵੀ ਆਹ ਹਾਲਤ ਵਿੱਚ ਨੇ, ਫਿਰ ਤੁਸੀਂ ਵੀ ਨਾਲ ਏਦਾਂ ਵੀਕਨੈਸ ਆਊਗੀ ਤੁਹਾਨੂੰ। ਮੈਂ ਚਲੋ ਕੋਈ ਨਹੀਂ, ਥੋੜੀ ਚਾਹ ਹੀ ਬਣਵਾ ਕੇ ਲਿਆਉਣੀ ਵਧੀਆ ਜੀ ਤੁਹਾਡੇ ਵਾਸਤੇ, ਠੀਕ ਆ? ਤੁਸੀਂ ਬਿਓ ਵੀਰ ਦੇ ਲਾਗੇ, ਇੱਥੋਂ ਹੁਣ ਤੁਸੀਂ ਜਾਇਓ ਨਾ।
ਠੀਕ, ਚੰਗਾ।
ਆਹੋ।
ਕੀ ਗੱਲ, ਕਿੱਥੇ ਚਲੇ ਗਏ?
ਤੁਸੀਂ ਫੀਸ ਜਮ੍ਹਾਂ ਕਰਾਤੀ ਡਾਕਟਰ
ਹਾਂ, ਮੈਂ ਫੀਸ ਜਮ੍ਹਾਂ ਕਰਾਤੀ ਆ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਜਿਹੜੀ ਚੀਜ਼ ਦੀ ਲੋੜ ਹੋਵੇ ਤੁਸੀਂ ਮੈਨੂੰ ਦੱਸਿਆ ਕਰੋ, ਮੈਂ ਆਪੇ ਹੈਲਪ ਕਰ ਲਾਂਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਇਦਾਂ ਦੀ। ਮੈਂ ਤੇ ਬਸ ਭਾਬੀ ਜੀ ਦੀ ਚਾਹ ਲੈਣ ਚੱਲੀ ਸੀ। ਭਾਬੀ ਜੀ ਨੇ ਕੁਝ ਖਾਧਾ ਪੀਤਾ ਨਹੀਂ, ਉਹ ਟੈਨਸ਼ਨ ਬਹੁਤ ਲੈਂਦੇ ਵੀਰ ਦੀ। ਤੇ ਮੈਂ ਕਿਹਾ ਵੀਕਨੈਸ ਉਹਨਾਂ ਨੂੰ ਹੋ ਜੂਗੀ।
ਹਾਂ, ਉਹ ਤੇ ਹੈਗਾ, ਉਹਨਾਂ ਨੂੰ ਟੈਨਸ਼ਨ ਬਹੁਤ ਹੁੰਦੀ ਆ।
ਰੋਟੀ ਨੂੰ ਤੇ ਮੰਨਣ ਨਹੀਂ ਡਏ। ਮੈਂ ਚੱਲ ਘੁੱਟ ਚਾਹ ਬਣਵਾ ਕੇ ਲਿਆ ਕੇ ਉਹਨਾਂ ਨੂੰ ਵਧੀਆ ਜਿਹੀ ਦਿੰਦੀ ਆ।
ਉਹਨਾਂ ਨੇ ਰੋਟੀ ਥੋੜ੍ਹਾ ਨਾ ਖਾਣੀ ਹੈ। ਮੈਂ ਤੁਹਾਡੇ ਵਾਸਤੇ ਖਿਚੜੀ ਬਣਵਾ ਲਿਆਵਾਂ ਇੱਥੇ ਜਾ ਕੇ? ਕੋਈ ਗੱਲ ਨਹੀਂ, ਉਹਨਾਂ ਨੂੰ ਖਿਚੜੀ ਖੁਚੜੀ ਖਵਾਓ ਥੋੜਾ ਬਹੁਤਾ।
ਨਹੀਂ ਨਹੀਂ, ਭਾਬੀ ਜੀ ਕਹਿੰਦੇ ਮੈਨੂੰ ਭੁੱਖ ਹੀ ਨਹੀਂ ਹੈਗੀ ਤੇ ਵੀਰ ਜੀ ਨੂੰ ਤਾਂ ਕੁਝ ਦੇਣਾ ਹੀ ਨਹੀਂ, ਡਾਕਟਰ ਮਨਾ ਕਰਨ ਡੇ ਆ।
ਆਹੋ, ਉਹਨਾਂ ਨੂੰ ਤੇ ਨਹੀਂ ਦੇਣਾ ਹਾਲੇ ਕੁਛ ਵੀ।
ਹਾਂਜੀ, ਮੈਂ ਚਾਹ ਲਿਆਵਾਂ ਭਾਬੀ ਜੀ?
ਕੋਈ ਨਹੀਂ, ਮੈਂ ਵੀ ਚੱਲਦਾ ਤੁਹਾਡੇ ਨਾਲ, ਆ ਜਾਓ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਡਾਕਟਰ ਬਹੁਤ ਵਧੀਆ ਵਾ। ਇਹ ਟ੍ਰੀਟਮੈਂਟ ਬਹੁਤ ਸ਼ਾਨਦਾਰ ਦਾ, ਸਿਆਣਾ ਬਹੁਤ ਹੈ ਡਾਕਟਰ।
ਹਾਂਜੀ, ਨਹੀਂ ਚਲੋ ਵਧੀਆ ਕੀਤਾ ਤੁਸੀਂ ਵੀ
ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ ਨਾ, ਠੀਕ ਹੋ ਜਾਣਾ ਬਿਲਕੁਲ।
ਇੱਥੇ ਲੈ ਆਏ ਟਾਈਮ ਤੇ ਤੁਸੀਂ ਉਹਨਾਂ ਨੂੰ।
ਹਾਂਜੀ, ਆ ਜਾਓ। ਤਿੰਨ ਕੱਪ ਚਾਹ ਬਣਾ ਦਿਓ। ਠੀਕ ਹੈ, ਕੋਈ ਨਹੀਂ, ਤਿੰਨ ਕੱਪ ਬਣਾ ਦਿਓ ਚਾਹ ਦੇ। ਆ ਜਾਓ। ਫਿਕਰ ਨਾ ਕਰੋ ਕਿਸੇ ਗੱਲ ਦੀ। ਤੁਸੀਂ ਏਦਾਂ ਮੂੰਹ ਲਮਕਾਇਆ ਨਾ ਤੇ ਮੈਨੂੰ ਤੁਹਾਡੇ ਤੋਂ ਜ਼ਿਆਦਾ ਟੈਨਸ਼ਨ ਹੋ ਜਾਂਦੀ ਆ।
ਨਹੀਂ, ਫਿਕਰ ਹੈਗੀ ਵੀ ਆ, ਵੀਰ ਜੀ ਦੀ ਹਾਲਤ ਕਿੱਦਾਂ ਦੀ ਆ, ਬੜੀ ਟੈਨਸ਼ਨ ਹੁੰਦੀ ਆ। ਮੈਨੂੰ ਤਾਂ ਸੱਚੀ ਇਹੀ ਮਨ 'ਚ ਡਰ ਲੱਗਿਆ ਹੋਇਆ ਵਾ ਵੀ ਵੀਰ ਦੇ ਹਮਲਾਵਰ ਹੋਣਗੇ ਕੌਣ।
ਕੋਈ ਨਹੀਂ ਆ, ਪੁਲਿਸ ਪੈਰਵਾਈ ਕਰਨ ਡਈ ਆ ਨਾ, ਉਹਨਾਂ ਨੇ ਪਤਾ ਲਾ ਲੈਣਾ ਵਾ। ਤੁਸੀਂ ਇਹ ਗੱਲ ਦਾ ਫਿਕਰ ਨਾ ਕਰੋ। ਬਾਕੀ ਰਹੀ ਗੱਲ ਡਾਕਟਰ ਦੀ, ਡਾਕਟਰ ਬਹੁਤ ਸਿਆਣਾ ਵਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ।
ਹਾਂਜੀ, ਨਹੀਂ ਨਹੀਂ, ਤੁਸੀਂ ਬਹੁਤ ਵਧੀਆ ਜਗ੍ਹਾ ਤੇ ਲੈ ਕੇ ਆਏ ਆ।
ਹਾਂ,
ਡਾਕਟਰ ਸਿਆਣਾ ਵਾ, ਚੰਗਾ ਹਸਪੀਟਲ ਹੈ, ਟ੍ਰੀਟਮੈਂਟ ਵਧੀਆ ਹੋਣ ਦਿਆ ਵਾ। ਬਸ ਗੱਲ ਵਿੱਚੋਂ ਉਹੀ ਆ, ਟੈਨਸ਼ਨ ਉਹੀ ਆਉਂਦੀ ਆ ਵੀ ਅੱਜ ਇਦਾਂ ਹੋਇਆ ਵਾ, ਕੱਲ ਕਦੋਂ ਵੀ ਕਿਤੇ ਵੀ ਇਦਾਂ ਤੇ ਬੰਦਾ ਕੋਈ ਵੀ ਕੁਝ ਵੀ ਕਰ ਸਕਦਾ।
ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ ਹੈ। ਬੜੋ ਚਾਹ ਫੜੋ।
ਮੈਂ
ਮੈਂ ਹੋਰ ਕੁਝ ਮੰਗਾਵਾਂ ਤੁਹਾਡੇ ਵਾਸਤੇ?
ਨਾ, ਮੈਂ ਕੁਝ ਨਹੀਂ ਖਾਣਾ ਬਸ।
ਭੁੱਖ ਲੱਗੀ ਹੋਣੀ ਤੁਹਾਨੂੰ, ਬਰਗਰ ਮੰਗਾ ਦਾਂ ਤੁਹਾਡੇ ਵਾਸਤੇ ਤੇ।
ਨਹੀਂ ਨਹੀਂ, ਮੈਂ ਕੁਝ ਨਹੀਂ ਖਾਣਾ, ਮੈਂ ਬਸ ਚਾਹ ਹੀ ਪੀਣੀ ਹੈ।
ਮੈਡਮ, ਆਹ ਮੈਡੀਸਿਨ ਲਿਖੀਆਂ ਵਾ, ਇਹ ਮੰਗਵਾ ਦਿਓ। ਰਾਤ ਤੋਂ ਇਹ ਮੈਡੀਸਨ ਸ਼ੁਰੂ ਕਰਨੀਆਂ ਵਾ, ਫਿਰ ਇਹਨਾਂ ਨੂੰ ਹੋਸ਼ ਆ ਜਾਊਗਾ।
ਠੀਕ ਆ। ਉਹ ਮੈਡਮ ਜੀ, ਉਹ ਕੁੜੀ ਚਾਹ ਲੈਣ ਗਈ ਆ, ਆਉਂਦੀ ਆ ਤੇ ਫਿਰ ਮੈਂ ਉਹਨੂੰ ਘਲਾਉਂਗੀ, ਉਹ ਲੈ ਕੇ ਆਊਗੀ ਦਵਾਈ।
ਹਾਂਜੀ, ਜਲਦੀ ਮੰਗਵਾ ਦਿਓ।
ਠੀਕ ਆ।
ਭਾਬੀ ਜੀ, ਆ ਲਓ ਚਾਹ ਪੀਓ।
ਗਰਮੀ ਦੀ ਚੱਲ ਚਾਹ ਤੇ ਮੈਂ ਪੀ ਲੈਣੀ ਆ। ਤੇ ਆ ਨਾ ਦਵਾਈ ਲਿਖ ਕੇ ਦਿੱਤੀ ਹੈ ਡਾਕਟਰ ਨੇ, ਤੇ ਆ ਮੇਰੀ ਬਹੂ ਲੈ ਆ।
ਲਿਆਓ, ਮੈਂ ਲਿਆਉਣਾ ਭਾਬੀ ਜੀ, ਕੋਈ ਗੱਲ ਨਹੀਂ ਆ। ਕੀ ਕਹਿੰਦੇ ਡਾਕਟਰ ਹੁਣ?
ਕਹਿੰਦੇ ਵੀ ਇਹ ਟੀਕੇ ਇੰਜੈਕਸ਼ਨ ਲੱਗਣਗੇ, ਦਵਾਈਆਂ ਦਿੱਤੀਆਂ ਜਾਣਗੀਆਂ ਤੇ ਫਿਰ ਇਹਨਾਂ ਨੂੰ ਹੋਸ਼ ਆਉਣੀ ਆ।
ਚਲੋ ਕੋਈ ਗੱਲ ਨਹੀਂ।
ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਡਾਕਟਰ ਆਪਣੇ ਪੂਰੇ ਜਾਣ ਪਛਾਣ ਦੇ ਆ, ਉਹਨਾਂ ਨੂੰ ਮੈਂ ਪਹਿਲਾਂ ਹੀ ਕਹਿ ਰੱਖਿਆ ਵਾ ਵੀ ਟ੍ਰੀਟਮੈਂਟ ਤੁਸੀਂ ਵਧੀਆ ਕਰਕੇ ਕਰਨਾ ਵਾ।
ਤੁਹਾਡੀ ਜਾਣ ਪਛਾਣ?
ਹਾਂ, ਮੇਰੀ ਬਹੁਤ ਜਾਣ ਪਛਾਣ ਹੈਗੀ ਡਾਕਟਰ ਦੇ ਨਾਲ।
ਤੁਹਾਡੇ ਤੇ ਕੈਨੇਡਾ 'ਚ ਟਰਾਲੇ ਚੱਲਦੇ ਤੇ ਤੁਹਾਡੀ ਇੱਥੇ ਜਾਣ ਪਛਾਣ ਕਿੱਦਾਂ?
ਤੇ ਤਾਂ ਹੀ ਤੇ ਮੇਰੀ ਜਾਣ ਪਛਾਣ ਵਾ, ਮੈਂ ਇੱਥੇ ਆਉਂਦਾ ਜਾਂਦਾ ਰਹਿੰਦਾ ਵਾ। ਆ ਤੇ ਮੈਂ ਕਿਸੇ ਦੇ ਵਾਸਤੇ ਆਇਆ ਸੀ ਇੱਥੇ ਸਪੈਸ਼ਲ।
ਕਿਸੇ ਵਾਸਤੇ? ਉਹ ਕਿਹਦੇ ਵਾਸਤੇ?
ਹੈ ਇੱਕ ਸ਼ਖਸ ਜਿਹਦੇ ਵਾਸਤੇ ਮੈਂ ਸਪੈਸ਼ਲ ਕੈਨੇਡਾ ਤੋਂ ਇੱਥੇ ਆਇਆ ਵਾਂ। ਉੱਦਾਂ ਤੇ ਮੈਂ ਇੱਥੇ ਰਹਿੰਦਾ ਨਹੀਂ ਆ।
ਅੱਛਾ, ਪਰ ਉਹ ਹੈ ਕੌਣ? ਅੱਛਾ, ਉਹਦਾ ਨਾਂ ਕੀ ਆ?
ਨਾਂ ਨਹੀਂ ਤੁਹਾਨੂੰ ਮੈਂ ਦੱਸ ਸਕਦਾ ਉਹਦਾ, ਪਰ ਉਹਦੇ ਬਦਲੇ ਮੈਂ ਆਪਣੀ ਜਾਨ ਦੇ ਵੀ ਸਕਦਾ ਤੇ ਕਿਸੇ ਦੀ ਜਾਨ ਲੈ ਵੀ ਸਕਦਾ ਵਾਂ।
ਇੰਨਾ ਪਿਆਰ ਕਰਦੇ ਤੁਸੀਂ ਉਹ ਇਨਸਾਨ ਨੂੰ?
ਹਾਂ, ਮੈਂ ਬਹੁਤ ਪਿਆਰ ਕਰਦਾ ਉਹਨੂੰ।
ਉਹ ਕਿੱਦਾਂ ਦੀ ਦਿਖਦੀ ਆ?
ਯਾਰ, ਮੈਂ ਉਹਦੀ ਕੀ ਤਾਰੀਫ ਕਰਾਂ, ਮੇਰੇ ਤੇ ਮੂੰਹ 'ਚ ਅਲਫਾਜ਼ ਹੀ ਹੈ ਨਹੀਂ ਉਹਦੀ ਤਾਰੀਫ ਕਰਨ ਜੋਗੇ, ਪਰ ਨਾ ਸੇਮ ਤੁਹਾਡੇ ਵਰਗੀ ਲੱਗਦੀ ਆ।
ਹੁਣ ਤੁਸੀਂ ਠੀਕ ਜੇ?
ਭਾਬੀ ਜੀ, ਨਾ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੁਣ, ਕਿਵੇਂ ਆ ਸਿਹਤ?
ਹਾਂਜੀ, ਹੁਣ ਕਾਫੀ ਠੀਕ ਆ ਅੱਗੇ ਨਾਲੋਂ।
ਚਲੋ, ਹੋਰ ਸਭ ਠੀਕ ਠਾਕ ਆ?
ਹਾਂਜੀ, ਵਧੀਆ।
ਕਦੋਂ ਦੀ ਹੋਸ਼ ਆਈ ਸਵੇਰ ਦੀ?
ਹਾਂਜੀ।
ਮੈਨੂੰ ਡਾਕਟਰ ਸਾਹਿਬ ਦਾ ਫੋਨ ਗਿਆ ਸੀ ਤਕਰੀਬਨ 10 ਕੁ ਵਜੇ ਨਾ, ਤੇ ਕਹਿੰਦੇ ਸਰਪੰਚ ਸਾਹਿਬ ਨੂੰ ਹੋਸ਼ ਆ ਗਈ ਆ ਤੇ ਮੈਂ ਬਿਆਨ ਦਰਜ ਕਰਨੇ ਆ, ਤੇ ਤੁਸੀਂ ਪਲੀਜ਼ ਥੋੜਾ ਬਾਹਰ ਹੋ ਜਾਓ ਤਾਂ ਮੈਂ ਬਿਆਨ ਦਰਜ ਕਰਾਂ।
ਕੋਈ ਗੱਲ ਨਹੀਂ, ਸਾਡੇ ਸਾਹਮਣੇ ਬਿਆਨ ਲੈ ਲਓ।
ਨਹੀਂ ਜੀ, ਇਹ ਸਾਡੀ ਕਾਨੂੰਨੀ ਕਾਰਵਾਈ ਹੁੰਦੀ ਆ, ਸਾਨੂੰ ਬਿਆਨ ਦਰਜ ਕਰਨੇ ਪੈਂਦੇ ਆ, ਆਪਾਂ ਕਿਸੇ ਦੂਜੇ ਸ਼ਖਸ ਨੂੰ ਵਿੱਚ ਖੜ੍ਹ ਨਹੀਂ ਕਰ ਸਕਦੇ। ਤੁਸੀਂ ਪਲੀਜ਼ ਬਾਹਰ ਹੋ ਜਾਓ।
ਤੇ ਕੋਈ ਗੱਲ ਨਹੀਂ, ਅਸੀਂ ਕਰਦੇ ਹੀ ਆ। ਉਹ ਭੈਣ ਵਾ, ਮੈਂ ਵਾਈਫ ਆ, ਅਸੀਂ ਕਿਹੜਾ ਇਹਨਾਂ ਦਾ ਕੋਈ ਮਾੜਾ ਸੋਚਿਆ? ਅਸੀਂ ਤੇ ਕਹਿੰਦੇ ਆ ਵੀ ਬਿਆਨ ਲਓ, ਸਾਨੂੰ ਵੀ ਪਤਾ ਲੱਗੇ ਵੀ ਕੌਣ ਆ ਇਹਨਾਂ ਦੇ ਇਹ ਕਾਂਡ 'ਚ ਹੱਥ।
ਭੈਣ ਜੀ, ਅੱਜ ਕੱਲ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਘਰਦਿਆਂ ਦਾ ਤੇ ਰਿਸ਼ਤੇਦਾਰਾਂ ਦਾ ਵਿੱਚ ਪੂਰਾ ਪੂਰਾ ਹੱਥ ਹੁੰਦਾ ਹੈ, ਠੀਕ ਹੈ ਜੀ?
ਤੁਹਾਡਾ ਕੀ ਮਤਲਬ ਆ, ਮੈਂ ਗੋਲੀਆਂ ਚਲਵਾਈਆਂ ਵਾ?
ਮੈਂ ਉਹ ਗੱਲ ਨਹੀਂ ਤੁਹਾਨੂੰ ਕਹਿੰਦਾ, ਮੈਂ ਜਿਹੜੇ ਹਿਸਾਬ ਨਾਲ ਮੈਂ ਜੋ ਕਾਨੂੰਨ ਪੜਿਆ ਹੋਇਆ ਮੈਂ ਉਹ ਤੁਹਾਨੂੰ ਸਮਝਾ ਰਿਹਾ ਕਿ ਸਾਨੂੰ ਬਿਆਨ ਦਰਜ ਕਰਨਾ ਸੀ ਇਹਨਾਂ ਦਾ। ਤੁਸੀਂ ਬਾਹਰ ਜਾਓ, ਅਸੀਂ ਬਿਆਨ ਦਰਜ ਕਰਕੇ ਤੁਹਾਨੂੰ ਹੁਣੇ ਬੁਲਾ ਲੈਂਦੇ ਹਾਂ। ਜਾਓ, ਬਾਹਰ ਜਾਓ। ਚੱਲ ਬਾਊ, ਤੂੰ ਵੀ ਬਾਹਰ।